ਤਾਂ ਬਾਅਦ ਮੈਨੂੰ ਫੋਨ ਕਰਤਾ ਜੇਠ ਨੇ, ਉਤਨੇ ਵੀ ਦਵਾਈ ਖਾ ਗਈ। ਰਾਤ ਮੇਰੀ ਕੁੜੀ ਲੱਗੀ ਫੋਨ ਕਰਨ, ਫੋਨ ਤੋਂ ਖੋ ਕੇ ਫੋਨ ਕੁੜੀ ਤੋਂ, ਕੁੜੀ ਨੇ ਮੈਨੂੰ ਪੰਜ ਚਾਰ ਗੱਲਾਂ ਕਹੀਆਂ, ਮੰਮੀ ਮੈਨੂੰ ਮਾਰ ਰਹੇ ਨੇ। ਫੋਨ ਖੋ ਲਿਆ, ਸੱਸ ਕਹਿੰਦੀ ਆ ਵਾਲਾਂ ਤੋਂ ਫੜ ਕੇ ਅੰਦਰ ਸਿੱਟ ਲੋ, ਜਲੂਸ ਕੱਢ ਰਹੀ ਆ।
ਪੈਸਿਆਂ ਦੀ ਮੰਗ ਕਰਦੇ ਸੀ?
ਆ ਪੈਸਿਆਂ ਦੀ ਮੰਗ ਕਰਦਾ ਤੇ ਪੁੱਤ ਮੇਰੀ ਕੁੜੀ ਦੀਆਂ ਵਾਲੀਆਂ ਤਿੰਨ ਵਾਰ ਵੇਚ ਕੇ ਖਾ ਗਏ।
ਕੁੜੀ ਨੂੰ ਤੰਗ ਕਰਦੇ ਸੀਗੇ, ਪਰੇਸ਼ਾਨ ਕਰਦੇ ਵੀ ਸਾਨੂੰ ਪੈਸੇ ਦਿਓ।
ਸਹੁਰਾ ਪਰਿਵਾਰ
ਸਹੁਰਾ ਪਰਿਵਾਰ ਉਹ ਕਹਿੰਦਾ ਵੀ ਬਾਈ ਲੱਖ ਕੁੜੀ ਲਾਈ ਆ, ਕਹਿੰਦਾ ਮੈਨੂੰ ਭੇਜੋ ਬਾਹਰ, ਮੈਂ ਬੇਰੁਜ਼ਗਾਰ ਆ, ਮੈਂ ਅਡਾਕ ਠੇਕੇ ਤੇ ਲੱਗਿਆ।
ਆਪਣੇ ਬੱਚੇ ਨੂੰ ਕੋਈ ਵੀ ਮਾਂ ਦਵਾਈ ਨਹੀਂ ਦੇ ਸਕਦੀ।
ਚੰਗੀ ਭਲੀ ਕੁੜੀ ਆਪਦੇ ਬਾਪ ਦਾ ਪਤਾ ਲੈ ਕੇ ਗਈ ਆ ਜੀ। ਚੰਗੀ ਭਲੀ ਕੁੜੀ ਨੂੰ ਉਹਨਾਂ ਨੇ ਢਾਹ ਕੇ ਕੁੱਟਿਆ, ਨਾਲੇ ਤਾਂ ਢਾਹ ਕੇ ਉਹਨਾਂ ਨੇ ਦਵਾਈ ਪਿਲਾਈ ਆ ਸਾਡੀ ਕੁੜੀ ਨੂੰ।
ਭਵਾਨੀਗੜ੍ਹ ਦੇ ਵਿੱਚ ਮਾਸੂਮ ਬੱਚੀ ਅਤੇ ਉਸਦੀ ਮਾਤਾ ਦੇ ਵੱਲੋਂ ਜ਼ਹਿਰ ਖਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਪੇਕੇ ਪਰਿਵਾਰ ਦੇ ਇਲਜ਼ਾਮ ਨੇ ਕਿ ਸਹੁਰਾ ਪਰਿਵਾਰ ਦੇ ਵੱਲੋਂ ਹੀ ਉਹਨਾਂ ਨੂੰ ਜ਼ਬਰਦਸਤੀ ਜ਼ਹਿਰੀਲੀ ਚੀਜ਼ ਖਵਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਭਵਾਨੀਗੜ੍ਹ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸਦੀ ਕਿ ਭਵਾਨੀਗੜ੍ਹ ਦੇ ਵਿੱਚ ਇਹ ਮ੍ਰਿਤਕ ਔਰਤ ਵਿਆਹੀ ਹੋਈ ਸੀ, ਜਿਸ ਦਾ ਅੱਜ ਪੇਕੇ ਪਰਿਵਾਰ ਦੇ ਵੱਲੋਂ ਅੰਤਿਮ ਸੰਸਕਾਰ ਕੀਤਾ ਗਿਆ ਹੈ ਤੇ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਮ੍ਰਿਤਕ ਔਰਤ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਛੇ ਸਾਲ ਤੋਂ ਜਵਾਈ ਉਹਨਾਂ ਦਾ ਉਹਨਾਂ ਦੀ ਧੀ ਨੂੰ ਨਹੀਂ ਬੁਲਾਉਂਦਾ ਸੀ ਤੇ ਲਗਾਤਾਰ ਉਹਨਾਂ ਦੀ ਧੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ ਤੇ ਇਹ ਕਿਹਾ ਜਾਂਦਾ ਸੀ ਕਿ ਆਪਣੇ ਪੇਕੇ ਪਰਿਵਾਰ ਚੋਂ ਪੈਸੇ ਲੈ ਕੇ ਆ। ਰੋਂਦੀ ਕੁਰਲਾਉਂਦੀ ਮਾਤਾ ਨੇ ਵੀ ਦੱਸਿਆ ਕਿ ਰਾਤ ਉਸ ਨੂੰ ਫੋਨ ਆਇਆ ਸੀ ਅਤੇ ਉਸ ਦੀ ਧੀ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਨੂੰ ਮਾਰ ਰਹੇ ਨੇ। ਥੋੜ੍ਹੇ ਸਮੇਂ ਬਾਅਦ ਹੀ ਉਸ ਤੋਂ ਫੋਨ ਖੋਹ ਲਿਆ ਗਿਆ ਤੇ ਬਾਅਦ ਵਿੱਚ ਸਹੁਰੇ ਪਰਿਵਾਰ ਦਾ ਫੋਨ ਆਇਆ ਕਿ ਉਸਨੇ ਦਵਾਈ ਖਾ ਕੇ ਖੁਦਕੁਸ਼ੀ ਕਰ ਲਈ ਹੈ।
ਹਾਂਜੀ ਬੀਬੀ, ਕਿੱਦਾਂ ਇਹ ਭਾਣਾ ਵਾਪਰਿਆ ਜਿਹੜਾ?
ਇਹ ਤਾਂ ਜੀ ਮੇਰੇ ਜਮਾਈ ਛੇ ਸੱਤ ਸਾਲ ਹੋ ਗਏ ਮੇਰੀ ਕੁੜੀ ਨੂੰ ਬੁਲਾਉਂਦਾ ਨਹੀਂ ਤੀ, ਆਦਮੀ ਤੀਵੀਂ ਵਾਲਾ ਕੋਈ ਸਨੇਹ ਨਹੀਂ ਤੀ ਜੀ। ਇੱਕ ਮੁੰਡਾ ਜੀ ਇੱਥੇ ਅਰਸਨ ਆਉਂਦਾ, ਉਹਦੇ ਨਾਲ ਰਹਿੰਦਾ, ਉਹ ਆ ਕੇ ਨਾਲ ਪੈਂਦਾ ਤੀ ਜੀ ਇਹਦੇ, ਮੇਰੇ ਜਮਾਈ ਦੇ, ਉਹ ਨਾਲ ਪੈਂਦਾ ਤੀ। ਆ ਕੇ ਮੇਰੀ ਕੁੜੀ ਕਹਿੰਦੀ ਮੈਨੂੰ ਕੁੱਟਦੇ ਨੇ। ਮੈਂ ਕਿਹਾ ਨਹੀਂ ਪੁੱਤ ਤੂੰ ਬੋਲੀ ਨਾ। ਫਿਰ ਉਸ ਤੋਂ ਬਾਅਦ ਮੇਰੀ ਕੁੜੀ ਕੱਲ੍ਹ ਬਾਗੀ ਜੀ। ਰਾਤ ਮੇਰੀ ਕੁੜੀ ਲੱਗੀ ਫੋਨ ਕਰਨ, ਫੋਨ ਤੋਂ ਖੋ ਕੇ ਫੋਨ ਕੁੜੀ ਤੋਂ, ਕੁੜੀ ਨੇ ਮੈਨੂੰ ਪੰਜ ਚਾਰ ਗੱਲਾਂ ਕਹੀਆਂ, ਮੰਮੀ ਮੈਨੂੰ ਮਾਰ ਰਹੇ ਨੇ। ਫੋਨ ਖੋ ਲਿਆ, ਸੱਸ ਕਹਿੰਦੀ ਆ ਵਾਲਾਂ ਤੋਂ ਫੜ ਕੇ ਅੰਦਰ ਸਿੱਟ ਲੋ, ਜਲੂਸ ਕੱਢ ਰਹੀ ਆ। ਦਸ ਮਿੰਟਾਂ ਬਾਅਦ ਮੈਨੂੰ ਫੋਨ ਕਰਤਾ ਜੇਠ ਨੇ, ਉਤਨੇ ਵੀ ਦਵਾਈ ਖਾ ਗਈ।
ਕਿ ਪੈਸਿਆਂ ਦੀ ਮੰਗ ਕਰਦੇ ਸੀ?
ਆ ਪੈਸਿਆਂ ਦੀ ਮੰਗ ਕਰਦਾ ਸੀ ਪੁੱਤ। ਮੇਰੀ ਕੁੜੀ ਦੀਆਂ ਵਾਲੀਆਂ ਤਿੰਨ ਵਾਰ ਵੇਚ ਕੇ ਖਾ ਗਏ, ਟੂਮਾਂ ਮੈਂ ਦੋ ਤਿੰਨ ਵਾਰ ਪਾਤੀਆਂ, ਉਹ ਖਾ ਗਏ। ਫਿਰ ਜਿਹੜੀ ਪਾਈਆਂ ਤੇ ਉਹ ਖਾ ਗਏ, ਜਿਹੜੀਆਂ ਮੈਂ ਪਾਈਆਂ ਤੇ ਉਹ ਖਾ ਗਏ। ਪੁੱਤ, ਮੈਂ ਹੁਣ ਹੁਣ ਪਾ ਕੇ ਹਟੀ ਆਂ ਟੌਪਸ ਤੀਹ ਹਜ਼ਾਰ ਪੰਜ ਸੌ ਦੇ। ਮੇਰੀ ਕੁੜੀ ਬੱਚੇ ਕੰਨੀ ਆ ਜਾਂਦੀ ਆ, ਆਹ, ਜੇਠ ਕੱਢ ਕੇ ਲੈ ਜਾਂਦਾ ਚੋਰੀਓਂ, ਜੇਠ ਚੋਰੀਓਂ ਕੱਢ ਕੇ ਲੈ ਜਾਂਦਾ ਪੁੱਤ। ਮੇਰੀ ਕੁੜੀ ਰੋਂਦੀ, ਵੀਰੇ ਮੰਮੀ ਮੇਰੇ ਟੌਪਸ ਨਹੀਂ। ਜਠਾਣੀ ਕਹਿੰਦੀ ਆ, ਟੈਨਸ਼ਨ ਨਾ ਲੈ, ਅਸੀਂ ਕਰਾ ਦਾਂਗੇ। ਆਹ, ਫਿਰ ਜੇਠ ਨੇ ਕੱਢ ਕੇ ਵੀ ਦੇ ਦੇ ਪੁੱਤ ਜਦ ਮੈਂ ਜਾਣ ਲੱਗੀ। ਆਹ, ਫਿਰ ਜੇਠ ਨੇ ਕੱਢ ਕੇ ਵੀ ਦੇ ਦੇ। ਆਹ, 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 ਮੈਂ ਤਾਂ ਸਰਕਾਰ ਤੋਂ ਮੰਗ ਕਰਦੀ ਆ, ਮੇਰੀ ਧੀ ਦਾ ਬਰਾਬਰ ਲਾਸ਼ਾਂ ਜਾਣ। ਇੱਕ ਇਹਦੀ ਨਣਦ ਜੀ, ਇਹਦੀ ਨਣਦ ਨਾ ਵਿੱਚ ਪੰਗਾ ਲੈਂਦੀ ਤੀ। ਇਹਦੀ ਨਣਦ ਰੋਜ਼ ਕਹਿੰਦੀ ਹੁੰਦੀ ਤੀ, ਜਾਂ ਇਹੀ ਰਹੂਗੀ ਜਾਂ ਮੈਂ ਹੀ ਆਊਂਗੀ। ਇਹਨੂੰ ਬਣਾ ਕੇ ਲਿਆਉਂਦੇ ਹੁੰਦੇ ਤੀ, ਮੇਰੀ ਕੁੜੀ ਦੀ ਮਾਰੀ ਜਾਂਦੀ ਨਹੀਂ ਤੀ। ਆਹ ਆਹ ਆਹ।
ਦੱਸਿਆ ਜਾ ਰਿਹਾ ਕਿ ਮ੍ਰਿਤਕ ਔਰਤ ਦੀ ਛੋਟੀ ਭੈਣ ਨੂੰ ਉਸਦੇ ਪੇਕੇ ਪਰਿਵਾਰ ਨੇ ਪੈਸੇ ਲਾ ਕੇ ਵਿਦੇਸ਼ ਭੇਜਿਆ ਸੀ, ਜਿਸ ਤੋਂ ਬਾਅਦ ਉਸਦਾ ਪਤੀ ਲਗਾਤਾਰ ਉਸਦੇ ਨਾਲ ਕਲੇਸ਼ ਕਰ ਰਿਹਾ ਸੀ, ਕੁੱਟਮਾਰ ਕਰ ਰਿਹਾ ਸੀ ਤੇ ਕਹਿ ਕਹਿੰਦਾ ਸੀ ਕਿ ਆਪਣੇ ਪੇਕੇ ਘਰ ਚੋਂ ਪੈਸੇ ਲੈ ਕੇ ਆ। ਇਸੇ ਤਰ੍ਹਾਂ ਸਹੁਰਾ ਪਰਿਵਾਰ ਦੇ ਉੱਤੇ ਆਪਣੀ ਨੂੰਹ ਅਤੇ ਪੋਤੀ ਨੂੰ ਜ਼ਹਿਰ ਦੇ ਕੇ ਮਾਰਨ ਦੇ ਇਲਜ਼ਾਮ ਲੱਗੇ ਨੇ। ਭਵਾਨੀਗੜ੍ਹ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਤੇ ਮ੍ਰਿਤਕ ਧੀ ਦੇ ਲਈ ਪਰਿਵਾਰ ਦੇ ਵੱਲੋਂ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ ਜੀ, ਕੀ ਭਾਣਾ ਵਾਪਰਿਆ ਜੀ? ਛੋਟੀ ਬੱਚੀ ਅਤੇ ਭੈਣ ਦੀ ਡੈੱਡ ਬੋਡੀ ਲੈ ਕੇ ਪਹੁੰਚੇ।
ਸਰ, ਇਹ ਮੇਰੀ ਭਾਣਜੀ ਹੈ ਜੀ ਅਹ ਰਾਣੀ, ਮੈਂ ਇਹਦਾ ਮਾਮਾ ਜੀ। ਮੇਰੀ ਸਿਸਟਰ ਦਾ ਮੈਨੂੰ ਅੱਠ ਕੁ ਵਜੇ ਫੋਨ ਆਇਆ। ਮੈਂ ਨਾ ਘਰੇ ਪਹੁੰਚਿਆ ਸੀਗਾ ਡਿਊਟੀ ਤੋਂ, ਮੇਰੀ ਡਿਊਟੀ ਰਜਿੰਦਰਾ ਹਸਪਤਾਲ ਤੇ ਸਿਕਿਉਰਿਟੀ ਇੰਚਾਰਜ ਹਾਂ ਜੀ ਮੈਂ, ਤੇ ਮੈਂ ਰਜਿੰਦਰਾ ਹਸਪਤਾਲ 'ਚ ਪਹੁੰਚਿਆ ਹੀ ਹਾਂ ਘਰੇ। ਮੇਰੀ ਸਿਸਟਰ ਦਾ ਫੋਨ ਆਇਆ, ਕਹਿੰਦੀ ਵੀਰੇ, ਕਹਿੰਦੀ ਕੁੜੀ ਨੇ ਜ਼ਹਿਰ ਖਾ ਲਿਆ। ਕਹਿੰਦੀ ਮੇਰੀ ਪਹਿਲਾਂ ਦਸ ਮਿੰਟ ਪਹਿਲਾਂ ਗੱਲ ਹੋਈ ਕੁੜੀ ਨਾਲ ਵੀ ਕੁੜੀ ਦੀ ਮਾਂ ਨੇ ਕਲੇਸ਼ ਪਾਇਆ ਵਾ, ਘਰੋਂ ਗਈ ਆ ਕੁੜੀ, ਵੀ ਤੂੰ ਆਪਣੇ ਡੈਡੀ ਕੋਲ ਨਹੀਂ ਜਾਣਾ।
ਅੱਛਾ ਜੀ।
ਜਦੋਂ ਸਨ ਜੀ ਇਹ ਮੇਰੀ ਭਾਣਜੀ ਇੱਕ ਛੋਟੀ ਡੇਢ ਸਾਲ ਪਹਿਲਾਂ ਕੈਨੇਡਾ ਗਈ ਸੀਗੀ ਸਰ। ਇਹਨੇ ਉਸ ਡੇਢ ਸਾਲ ਤੋਂ ਬਾਅਦ ਇਹ ਘਰ ਨਹੀਂ ਗਿਆ ਮੁੰਡਾ। ਮਾਨਸਾ ਦੀ ਡਿਊਟੀ ਹੈ ਜੀ, ਮਾਨਸਾ ਦੇ ਬਾਅਦ ਸਿੱਧਾ ਪਟਿਆਲੇ ਆਉਂਦਾ ਜੀ ਇਹ, ਪਰ ਭਵਾਨੀਗੜ੍ਹ ਨਹੀਂ ਖੜਦਾ ਜੀ ਇਹ।
ਕਿਹੜੀ ਜਗ੍ਹਾ ਵਿਆਹੀ ਹੋਈ ਸੀ ਕੁੜੀ?
ਇਹ ਭਵਾਨੀਗੜ੍ਹ ਸਰ।
ਅੱਛਾ ਜੀ।
ਇਹ ਮਾਨਸਾ ਗੋਬਿੰਦ ਕਾ ਚ ਪ੍ਰਾਈਵੇਟ ਕਾਲਜ ਹੈ ਜੀ, ਉੱਥੇ ਪੜ੍ਹਾਉਂਦਾ ਜੀ ਇਹ। ਇਹ ਮਾਨਸਾ ਤੋਂ ਸਿੱਧ ਨਾ ਸੁਨਾਮ ਤੋਂ, ਸੌਰੀ, ਸੁਨਾਮ ਤੋਂ ਸਿੱਧਾ ਪਟਿਆਲੇ ਆਉਂਦਾ ਜੀ। ਕੁੜੀ ਕੋਲੇ ਡੇਢ ਸਾਲ ਹੋ ਗਏ ਨਹੀਂ ਜਾਂਦਾ। ਆਪਾਂ ਨੇ ਜਦੋਂ ਕੁੜੀ ਭੇਜੀ ਸੀਗੀ, ਇਹ ਕਹਿੰਦਾ ਵੀ ਉਹਦੇ ਕੁੜੀ ਛੋਟੀ ਕੁੜੀ ਵੀ ਬਾਈ ਲੱਖ ਲਾ ਲਾ ਕੇ ਭੇਜਤੀ, ਵੀ ਕੁੜੀ ਨੂੰ ਤੰਗ ਕਰਦੇ ਸੀਗੇ, ਪਰੇਸ਼ਾਨ ਕਰਦੇ, ਵੀ ਸਾਨੂੰ ਪੈਸੇ ਦਿਓ।
ਸਹੁਰਾ ਪਰਿਵਾਰ ਦਾ।
ਸਹੁਰਾ ਪਰਿਵਾਰ ਉਹ ਕਹਿੰਦਾ ਵੀ ਬਾਈ ਲੱਖ ਕੁੜੀ ਲਾਈ ਆ, ਕਹਿੰਦਾ ਮੈਨੂੰ ਭੇਜੋ ਬਾਹਰ, ਮੈਂ ਬੇਰੁਜ਼ਗਾਰ ਆ, ਮੈਂ ਅਡਾਕ ਠੇਕੇ ਤੇ ਲੱਗਿਆ। ਇਹ ਉਹ ਕਹਿੰਦੇ ਮੇਰਾ ਪਿਓ ਗਰੀਬ ਆ, ਵੀ ਮੈਨੂੰ ਕਿੱਥੋਂ ਦੇ ਦੇ, ਪਹਿਲਾਂ ਕੁੜੀ ਨੂੰ ਭੇਜ ਕੇ ਹਟੇ ਜੀ। ਇਸ ਕਰਕੇ ਇਹਨੂੰ ਇਹਦੀ ਸੱਸ ਤੇ ਇਹਦੀ ਮੁੰਡੇ ਦੀ ਭੈਣ ਤੇ ਤੇ ਪ੍ਰਾਹੁਣਾ ਮਨ ਸੰਦੀਪ, ਇਹਨੂੰ ਕੁੜੀ ਨੂੰ ਟੌਰਚਰ ਕਰਦੇ ਤੇ ਇਹਨੂੰ ਮਰਨ ਤੇ ਮਜਬੂਰ ਕੀਤਾ ਇਹਨਾਂ ਨੇ।
ਹਾਂਜੀ, ਓਕੇ ਜੀ।
ਤੇ ਇਹ ਕਹਿੰਦੇ ਮਾਮਾ ਮੇਰੇ ਕੋਲ ਡੇਢ ਸਾਲ ਹੋ ਗਿਆ ਘਰੇ ਨਹੀਂ ਆਉਂਦਾ, ਇਹ ਇਹ ਜਾ ਕੇ ਉੱਥੇ ਸੌਂਦਾ। ਤੇ ਵੀ ਇਹਨਾਂ ਨੇ ਸਾਡੀ ਕੁੜੀ ਦਾ ਧੱਕੇ ਨਾਲ, ਸਾਨੂੰ ਨਹੀਂ ਪਤਾ ਵੀ ਇਹਨਾਂ ਧੱਕੇ ਨਾਲ ਜ਼ਹਿਰ ਦਿੱਤਾ ਜਾਂ ਸਾਡੀ ਕੁੜੀ ਨਾਲ ਖਾਧਾ, ਇਹ ਸਰ ਰੱਬ ਜਾਣਦਾ ਜੀ। ਪਰ ਆਪਣੇ ਆਪ ਕੌਣ ਜ਼ਹਿਰ ਖਾਣਾ ਚਾਹੁੰਦਾ ਸਰ? ਮੈਂ ਤਾਂ ਇੰਨੀ ਗੱਲ।
ਛੋਟੀ ਬੱਚੀ ਦੀ ਕਿੰਨੀ ਕੁ ਉਮਰ ਸੀਗੀ ਜੀ?
ਛੋਟੀ ਬੱਚੀ ਦੀ ਅੱਠ ਸਾਲ ਦੀ ਉਮਰ ਹੈ ਜੀ।
ਅੱਛਾ, ਦੋਵਾਂ ਨੂੰ ਦੀ ਡੈਥ।
ਹਾਂਜੀ, ਦੋਵਾਂ ਨੂੰ ਜੀ। ਤੇ ਮੈਂ ਦੇਖਿਆ ਜੀ ਬਹੁਤ ਤੜਫ ਤੜਫ ਕੇ ਜਾਨ ਦਿੱਤੀ ਹੈ ਕੁੜੀ ਨੇ, ਤੇ ਇੰਨਾ ਬਹੁਤ ਮੰਦਭਾਗੀ ਹੋਈ ਹੈ ਸਾਡੇ ਨਾਲ ਸਰ। ਸਾਡਾ ਘਰ ਉਜਾੜਤਾ ਜੀ, ਸਾ- ਸਾਡੇ ਪੱਲੇ ਤਾਂ ਕੱਖ ਨਹੀਂ ਰਿਹਾ ਸਰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਅਸੀਂ ਪ੍ਰਸ਼ਾਸਨ ਦੇ ਇਨਸਾਫ ਕਰਦੇ ਹਾਂ ਵੀ ਇਹਨਾਂ ਨੂੰ ਬੰਦਿਆਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ, ਵੀ ਇਹ ਬੰਦੇ ਛੁੱਟਣੇ ਨਹੀਂ ਚਾਹੀਦੇ ਸਰ।
ਨਾਮ ਹੈ ਜੀ?
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ।
ਇਹ ਕਿਸ ਤਰ੍ਹਾਂ ਭਾਣਾ ਵਾਪਰਿਆ ਜੀ ਇਹ?
ਇਹ ਭਾਣਾ ਕੀ ਵਰਤਿਆ, ਇਹ ਮੇਰੇ ਮਿੱਤਰ ਸਨ ਜੀ ਜੋਰਾ ਸਿੰਘ ਜੀ, ਮੇਰੇ ਨਾਲ ਇਕਾਨਵੇਂ 'ਚ ਭਰਤੀ ਹੋਏ ਸੀ, ਅਸੀਂ ਇਕੱਠੇ ਹੀ ਭਰਤੀ ਹੋਏ ਸੀ, ਡਿਊਟੀ ਵੀ ਅਸੀਂ ਇਕੱਠੀ ਇਹਨਾਂ ਦੀ ਪਾਸੋਂ ਰਹੀ ਹੈ। ਇਹ ਕਾਫੀ ਦੇਰ ਗਨਮੈਨ ਚੱਲਦੇ ਰਹੇ, ਮੈਂ ਅਫਸਰਾਂ ਨਾਲ ਚੱਲਦਾ ਰਿਹਾ। ਰਾਤ ਜਦੋਂ ਸਾਡੀ ਰਜਿੰਦਰਾ ਹਸਪਤਾਲ ਵਿਖੇ ਸਿਕਿਉਰਿਟੀ ਲੱਗੀ ਹੋਈ ਹੈ, ਮੈਂ ਇੱਥੇ ਇੰਚਾਰਜਾਂ ਨਾਲ, ਮੇਰਾ ਭਰਾ ਬਲਵਿੰਦਰ ਸਿੰਘ ਹੈ ਉੱਥੇ ਇੰਚਾਰਜ ਨਾਲ, ਉਹਦੀ ਭਾਣਜੀ ਸੀ। ਅਤੇ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਵੀ ਉਹਨੇ ਜ਼ਹਿਰ ਖਾ ਲਿਆ ਨਾਲ ਛੋਟੀ ਬੱਚੀ ਨੇ। ਅਤੇ ਉਹਨੇ ਦੇਖੋ, ਕੋਈ ਮਾਂ ਇੰਨਾ ਵੱਡਾ ਸਟੈਪ ਨਹੀਂ ਚੱਕਦੀ ਵੀ ਆਪਣੀ ਬੱਚੀ ਨੂੰ ਵੀ ਦੇਵੇ ਅਤੇ ਆਪ ਵੀ ਖਾਏ। ਇਹ ਤਾਂ ਜਦੋਂ ਤਫਤੀਸ਼ ਹੋਏਗੀ ਇਹਦੇ ਵਿੱਚੋਂ ਹੋਰ ਹੀ ਕੁਛ ਨਿਕਲੇਗਾ। ਸਹੁਰਾ ਪਰਿਵਾਰ ਇੰਨਾ ਲਾਲਚੀ ਸੀ। ਅਸੀਂ ਤਾਂ ਹੁਣ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਵੀ ਪਰਚਾ ਤਾਂ ਜਿਹੜਾ ਉਹਨਾਂ ਨੇ ਦਰਜ ਕਰ ਰਿਹਾ, ਜਿਨ੍ਹਾਂ ਦੇ ਨਾਮ ਹੈਗੇ ਨੇ, ਐਸ ਐਸ ਪੀ ਸਾਹਿਬ ਸੰਗਰੂਰ ਨੂੰ ਅਸੀਂ ਬੇਨਤੀ ਹੋਈ ਕਰ ਸਕਦੇ ਹਾਂ ਵੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ ਅਤੇ ਜਿਹੜੀ ਉਹਦੀ ਇਹ ਰੂਹ ਭਟਕਦੀ ਆਤਮਾ ਨੂੰ ਸ਼ਾਂਤੀ ਮਿਲੇ, ਕਿਉਂਕਿ ਉਹਦੇ ਨਾਲ ਬੇਇਨਸਾਫੀ ਹੋਈ ਹੈ। ਬੇਇਨਸਾਫੀ ਹੋਣ ਕਾਰਨ ਹੀ ਇੰਨਾ ਵੱਡਾ ਉਹਨੇ ਸਟੈਪ ਚੱਕਿਆ ਗਿਆ, ਕਿਉਂਕਿ ਕੋਈ ਵੀ ਮਾਂ ਨਹੀਂ ਚਾਹੁੰਦੀ ਵੀ ਮੇਰੀ ਅੱਠ ਸਾਲ ਦੀ ਇੰਨੀ ਹੋਣਹਾਰ ਕੁੜੀ ਨੂੰ। ਇਹ ਤਾਂ ਜਦੋਂ ਤਫਤੀਸ਼ ਹੋਏਗੀ ਉਹਦੇ ਵਿੱਚ ਹੀ ਪਤਾ ਲੱਗੇਗਾ। ਪਰ ਸਾਡੇ ਮਿੱਤਰ ਜਿਹੜੇ ਜੋਰਾ ਸਿੰਘ ਜੀ, ਉਹ ਤਾਂ ਪਹਿਲਾਂ ਹੀ ਟੁੱਟੇ ਹੋਏ ਸਨ, ਤਿੰਨ ਸਟੰਟ ਤਿੰਨ ਪਹਿਲੇ ਗਿਆ, ਹੋਰ ਅੱਜ ਉਹਦਾ ਲੱਕ ਟੁੱਟ ਗਿਆ। ਇਸ ਕਾਰਨ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਾਂਗੇ, ਸਾਨੂੰ ਰਾਤ ਤੱਕ ਜਾਂ ਸਵੇਰ ਤੱਕ ਕਈ ਖਬਰ ਮਿਲੇ ਵੀ ਉਹ ਸਾਰੇ ਗ੍ਰਿਫਤਾਰ ਹੋ ਚੁੱਕੇ ਹਨ। ਬਸ ਜ਼ਿਆਦਾ ਨਾ ਕਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਕਿਸ ਤਰ੍ਹਾਂ ਇਹ ਭਾਣਾ ਵਾਪਰਿਆ ਜੀ ਜਿਹੜਾ?
ਇਹ ਆਪਣੇ ਮੇਰੇ ਕੋਲ ਕਾਫੀ ਲੰਮੇ ਸਮੇਂ ਤੋਂ ਗਨਮੈਨ ਰਿਹਾ ਜੋਰਾ ਸਿੰਘ ਅਰਨੋ ਤੋਂ, ਉਹਦੀ ਬੇਟੀ ਆ ਇਹ, ਭਵਾਨੀਗੜ੍ਹ ਵਿਆਹੀ ਵੀ ਸੀ। ਜੋਰਾ ਸਿੰਘ ਨੂੰ ਹਾਰਟ ਦੀ ਪ੍ਰੋਬਲਮ ਆ ਗਈ ਸੀ। ਇਹ ਬੇਟੀ ਨੇ ਉਹਦੇ ਜਿਹੜਾ ਇਲਾਜ ਇੱਥੇ ਕਰਵਾ ਰਹੀ ਸੀਗੀ ਤੇ ਜਿਹੜਾ ਸਹੁਰਾ ਪਰਿਵਾਰ ਸੀ ਉਹ ਵਾਰੀ ਵਾਰੀ ਕਹਿ ਰਿਹਾ ਸੀ ਵੀ ਤੂੰ ਇੱਥੇ ਆਪਣੇ ਬਾਪ ਕੋਲੇ ਨਹੀਂ ਰੁਕਣਾ, ਤੂੰ ਇੱਥੇ ਆ, ਇੱਥੇ ਆ। ਪਹਿਲਾਂ ਕਿਤੇ ਭਲਵਾਨ ਨੇ ਆਪਣੀ ਬੇਟੀ ਛੋਟੀ ਬਾਹਰ ਭੇਜੀ ਆ, ਉਹਦੇ 'ਤੇ ਖਰਚਾ ਹੋਇਆ। ਉਸੇ ਦਿਨ ਤੋਂ ਉਹ ਵੀ ਜਿਹੜਾ ਉਹਦੇ 'ਤੇ ਤਾਂ ਖਰਚਾ ਕੀਤਾ, ਇਹਦੇ 'ਤੇ ਵੀ ਓਨਾ ਮੈਨੂੰ ਦੇ। ਇਹਨਾਂ ਦੱਸਣ ਮੁਤਾਬਕ ਸਾਲ ਡੇਢ ਸਾਲ ਤੋਂ ਉਹ ਬਿਲਕੁਲ ਵੀ ਲੜਕੀ ਨੂੰ ਬੁਲਾਉਂਦਾ ਨਹੀਂ ਸੀ। ਇਹ ਕੱਲ੍ਹ ਇਹ ਜੀ ਇੱਥੋਂ ਕੋਈ ਪਰਸੋਂ ਕੁ ਛੁੱਟੀ ਮਿਲੀ ਤੀ ਜੋਰਾ ਸਿੰਘ ਨੂੰ ਹਸਪਤਾਲ ਚੋਂ, ਇਹਦੇ ਤਿੰਨ ਸਟੰਟ ਪਏ ਨੇ।
ਤੇ ਕੱਲ੍ਹ ਇਹਦਾ ਭਾਣਜਾ ਉੱਥੇ ਛੱਡ ਕੇ ਆਇਆ ਸੀ, ਕਿਉਂਕਿ ਇਹਦੀ ਬੇਟੀ ਬੱਚੀ ਉੱਥੇ ਸੀ ਲੜਕੀ ਦੀ। ਉੱਥੇ ਪਰਿਵਾਰ ਦੇ ਜੀਆਂ ਨੇ ਜਾ ਕੇ, ਇਹਨਾਂ ਮੈਨੂੰ ਫੋਨ ਆਇਆ, ਇਹਨਾਂ ਨੇ ਲੜਕੀ ਨੇ ਮਾਤਾ ਨੂੰ ਕੀਤਾ, ਇਹਨਾਂ ਨੇ ਮੈਨੂੰ ਕੀਤਾ ਵੀ ਉਹਦੇ ਨਾਲ ਬਹੁਤ ਕੁੱਟਮਾਰ ਕੀਤੀ ਆ। ਤੇ ਉਹ ਤੋਂ ਬਾਅਦ ਜਦੇ ਫੋਨ ਆ ਗਿਆ ਵੀ ਕੁੜੀ ਦਾ ਦਵਾਈ ਪੀ ਤੇ ਨਾਲ ਬੱਚੀ ਛੋਟੀ, ਤੇ ਉੱਥੇ ਕੀ ਗਿਆ ਕੁਝ ਪਤਾ ਨਹੀਂ ਲੱਗਿਆ। ਫਿਰ ਉੱਥੋਂ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਰਜਿੰਦਰਾ ਚ।
ਕਿਹੜੀ ਭਵਾਨੀਗੜ੍ਹ ਵਿਆਹੀ ਹੋਈ ਸੀ ਜੀ ਕੁੜੀ?
ਇਹ ਭਵਾਨੀਗੜ੍ਹ ਵੀ ਆਈ ਵੀ ਸੀ।
ਅਹ ਪੈਸੇ ਦੀ ਮੰਗ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਔਰ ਤਦੇ ਐਡਾ ਵੱਡਾ ਸਟੈਪ, ਛੋਟੀ ਜਿਹੀ ਬੱਚੀ ਨੌ ਸਾਲ ਦੀ ਇੱਕੇ ਬੇਟੀ ਸੀ, ਨਾਲ ਉਹਦੀ ਵੀ ਡੈਥ ਹੋ ਗਈ, ਮਾਂ ਤੇ ਨਾਲ ਉਹਦੀ ਬੱਚੀ ਦੀ।
ਹੂੰ। ਪ੍ਰਸ਼ਾਸਨ ਕੋਈ ਕਾਰਵਾਈ ਕਰ ਰਿਹਾ ਜੀ?
ਨਹੀਂ, ਉਹਨਾਂ ਨੇ ਕੀਤੀ ਆ ਜੋ ਬਣਦੀ ਕਾਰਵਾਈ। ਮੇਰੀ ਗੱਲ ਹੋਈ ਆ ਉੱਥੇ ਐਸ ਐਚ ਓ ਸਾਹਿਬ ਨਾਲ, ਅਹ ਸਾਹਿਬ ਗੁਰਨਾਮ ਸਿੰਘ ਘੁੰਮਣ ਨੇ ਭਵਾਨੀਗੜ੍ਹ, ਡਿਪਟੀ ਸਾਹਿਬ ਨੇ ਆਪਣੇ ਰਾਹੁਲ ਜੀ ਕਹਾ, ਉਹਨਾਂ ਨੂੰ ਮੇਰੀ ਗੱਲ ਹੋਈ, ਉਹਨਾਂ ਨੇ ਨਾਲ ਹੁੰਦੇ ਕਾਰਵਾਈ ਕੀਤੀ ਆ। ਤੇ ਬਾਕੀ ਹੁਣ ਚਲੋ ਅਜੇ ਹੁਣ ਸੰਸਕਾਰ ਕਰਾਉਣ ਆਏ ਵੀ ਆ, ਅਗਲਾ ਜਿਹੜਾ ਹੈ ਫਿਰ ਉਹਨਾਂ ਨਾਲ ਬੈਠ ਕੇ ਉਹਨਾਂ ਦੇ ਖਿਲਾਫ ਜਿੰਨੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਜਿਹੜੀ ਕਾਰਵਾਈ ਦੀ ਉਹ ਮੰਗ ਕਰਦੇ ਵੀ ਇਹੋ ਜਿਹੇ ਲੋਕਾਂ ਨੂੰ ਜਿਉਣ ਦਾ ਕੋਈ ਹੱਕ ਨਹੀਂ, ਜਿਨ੍ਹਾਂ ਨੇ ਇਹ ਜਿਹੀ ਛੋਟੀ ਬੱਚੀ ਨੌ ਸਾਲ ਦੀ ਬੱਚੀ ਆ ਨਾਲ ਹੋ ਗਈ ਆਪਦੀ ਮਾਂ ਦੇ, ਦੋਹੇ ਇਕੱਠੀਆਂ ਮਾਂ ਨੇ ਆਪਦੀ ਬੁੱਕਲ 'ਚ ਜਿਵੇਂ ਪਹਿਲਾਂ ਰੱਖਦੀ ਤੀ ਉਵੇਂ ਸੰਸਕਾਰ 'ਚ।
ਹੁਣੇ ਹੁਣੇ ਆਪਰੇਸ਼ਨ ਹੋਇਆ ਸੀ, ਤਿੰਨ ਸਟੈਂਟ ਪੈ ਕੇ ਹਟੇ। ਉਹਨਾਂ ਕੋਲ ਪੁੱਤ ਨਹੀਂ ਹੈਗਾ, ਦੋ ਧੀਆਂ ਧੀਆਂ ਨੇ। ਉਹ ਇੱਕ ਧੀ ਬਾਹਰ ਗਈ ਹੋਈ ਹੈ ਕੈਨੇਡਾ, ਇੱਕ ਇੱਥੇ ਆ। ਇੱਕ ਦਾ ਉਹਦਾ ਤਲਾਕ ਹੋ ਗਿਆ ਸੀ, ਉਹਦਾ ਵੀ ਕਿਸੇ ਵਜ੍ਹਾ ਤੋਂ। ਉਹ ਡਰਦੀ ਵਿਚਾਰੀ ਕੁੜੀ ਆ ਵੱਡੀ, ਦੱਸਦੀ ਨਹੀਂ ਹੁੰਦੀ ਸੀ ਵੀ ਮੈਨੂੰ ਵੀ ਮੇਰੇ ਡੈਡੀ ਨੂੰ ਕੱਲ੍ਹ ਨੂੰ ਕੋਈ ਉਹ ਆਏਗਾ ਵੀ ਉਹਦੀ ਇੱਜ਼ਤ ਤੇ ਨਾ ਕੋਈ ਹੋਏ, ਵੀ ਲੋਕੀ ਬੋਲਣਗੇ ਵੀ ਇੱਕ ਨੇ ਤਾਂ ਬਸੀ ਨਹੀਂ, ਦੂਜੀ ਵੀ ਨਹੀਂ ਬਸਦੀ। ਇਸ ਗੱਲ ਦੀ ਮਾਰੀ ਉਹ ਸਾਨੂੰ ਸਾਰੀ ਗੱਲ ਦੱਸਦੀ ਹੁੰਦੀ ਸੀ ਵੀ ਭਾਬੀ ਮੈਂ ਐਵੇਂ ਐਵੇਂ ਕਰਕੇ ਇੰਨੇ ਸਾਲਾਂ ਤੋਂ ਟਾਈਮ ਕੱਟ ਰਹੀ ਹਾਂ।
ਕਿੱਦਾਂ ਤੰਗ ਕਰਦੇ ਸੀ ਕੁੜੀ ਨੂੰ?
ਕੁੜੀ ਨੂੰ ਗਾਲਾਂ ਕੱਢਦੇ ਸੀ, ਸਾਰਾ ਕੰਮ ਕਰਾਉਂਦੇ ਸੀ
ਤੰਗ ਬਸ ਬਹੁਤ ਟੌਰਚਰ, ਜਿਵੇਂ ਕਦੇ ਵੀ ਉਰੇ ਆਂਦੀ ਸੀ ਨਾ ਉਹ, ਉਹਨੂੰ ਉਦੋਂ ਹੀ ਕਹਿੰਦੀ ਸੀ ਵੀ ਉੱਥੇ ਹੀ ਰਹਿਣਾ ਹੁਣ, ਮੁੜ ਕੇ ਤੈਨੇ ਉਰੇ ਆਉਣਾ ਨਹੀਂ ਹੈਗਾ। ਜਦੋਂ ਵੀ ਉਹ ਆਂਦੀ ਸੀ ਕਲੇਸ਼ ਕਰਨ, ਨਿੱਕੀ ਜਿਹੀ ਕੁੜੀ ਸੀ ਉਹਦੇ ਕੋਲ, ਉਹਨੂੰ ਰੱਖ ਲੈਂਦੇ ਸੀ ਤੇ ਉਹਨੂੰ ਭੇਜ ਦਿੰਦੇ ਸੀ। ਉਹਦੇ ਮਾਰੇ ਫਿਰ ਵੀ ਕੁੜੀ ਦਾ ਦਿਲ ਨਹੀਂ ਲੱਗਦਾ, ਫੇਰ ਵਾਪਸ ਬੁਲਾ ਲੈਂਦੇ ਸੀ। ਜਦੋਂ ਵੀ ਉਹ ਜਾਂਦੀ ਸੀ ਘਰੇ ਐਵੇਂ ਹੀ ਉਹ ਕੁੜੀ ਨੇ ਛੋਟੀ ਜਿਹੀ ਨੇ ਗੱਲਾਂ ਗੁੱਲਾਂ ਸੁਣ ਲਈਆਂ ਹੋਣੀਆਂ। ਕੱਲ੍ਹ ਹੁਣੇ ਗਈ ਆ ਫੁੱਫੜ ਦੇ ਆਪਰੇਸ਼ਨ ਤੋਂ ਬਾਅਦ ਘਰੇ ਗਈ ਆ। ਜਾਂਦੀ ਨੂੰ ਇਹ ਉਹਨੇ ਕਹਿੰਦੇ ਹੁਣ ਕਿਉਂ ਆਈ ਆ ਤੂੰ, ਉਹਨੇ ਐਵੇਂ ਬੋਲੇ, ਕਹਿੰਦੇ ਹੁਣ ਕਿਉਂ ਆਈ ਆ, ਉਦਣ ਦੀ ਨਹੀਂ ਵੀ ਤੂੰ ਆਈ, ਉੱਥੇ ਹੀ ਰਹਿ ਹੁਣ ਨਾ ਵਾਪਸ।
ਕੱਲ ਗਈ ਆ ਤਿੰਨ ਵਜੇ। ਨਾ ਕਹਿੰਦਾ ਆਜੂ ਗੂੰ ਖਾ ਕੇ, ਐ ਕਿਹਾ, ਕਹਿੰਦਾ ਆਜੂ ਗੂੰ ਖਾ ਕੇ ਆਜੂ। ਕੁੜੀ ਨੂੰ ਮੇਰੀ ਨੂੰ ਕਿਹਾ, ਸੱਸ ਕਹਿੰਦੀ ਹੁਣ ਵੀ ਨਾ ਆਉਂਦੀ, ਬਾਪ ਨੂੰ ਬੈਠਾ ਕਰੇ ਆਉਂਦੀ।
ਉਹਨਾਂ ਨੇ ਜੀ ਸਾਰੀ ਗੱਲ ਦੱਸੀ ਆ। ਉਹਨਾਂ ਨੇ ਹੁਣ ਗੱਲ ਕੀਤੀ ਭੂਆ ਨਾਲ ਰਾਤ ਹੀ ਜਾ ਕੇ ਵੀ ਮੰਮੀ ਮੈਨੂੰ ਐਵੇਂ ਐਵੇਂ ਕਰਕੇ ਤੰਗ ਕਰਦੇ ਨੇ, ਵੀ ਹੁਣ ਕਾਹਤੋਂ ਬੜੀ ਆ।
ਆ ਦਸ ਮਿੰਟ ਪਹਿਲਾਂ ਮਾਰੀ ਆ ਮੇਰੀ ਧੀ, ਫੋਨ ਖੋਲਿਆ। ਮੈਂ ਕਿਹਾ ਰਾਣੀ ਫੋਨ ਕਾਹਤੋਂ ਨਹੀਂ ਕਰਦੀ? ਕਹਿੰਦੀ ਮੰਮੀ ਇਹ ਖੋਲਿਆ ਜ਼ੋਰ ਦੀ ਕਿਹਾ ਮੇਰੀ ਕੁੜੀ ਨੇ।
ਫੋਨ ਖੋ ਕੇ ਉਹਨਾਂ ਨੇ ਜੀ ਸਾਰਾ ਕੁਝ ਡਿਲੀਟ ਮਾਰਤਿਆ ਤੇ ਉਹਦੇ ਨਾਲ ਹੀ ਕਹਿੰਦੇ ਇਹਨੂੰ ਅੰਦਰ ਖਿੱਚ ਲਓ, ਜਲੂਸ ਕੱਢਦੀ ਆ।
ਸੱਸ ਕਹਿੰਦੀ ਬਾਲਾਂ ਤੋਂ ਫੜ ਕੇ ਅੰਦਰ ਸਿੱਟ ਲੋ, ਜਲੂਸ ਕੱਢ ਰਹੀ ਆ।
ਕੁੜੀ ਸਾਡੀ ਖੁਸ਼ ਗਈ ਆ ਬਿਲਕੁਲ, ਇੱਥੋਂ ਕੋਈ ਦੁੱਖ ਨਹੀਂ ਸੀ ਉਹਨੂੰ, ਐਨ ਠੀਕ ਠਾਕ ਗਈ ਆ। ਉਹਨੇ ਆਪਦੇ ਆਪ ਦਵਾਈ ਕਿੱਥੋਂ ਲੈ ਲਈ, ਆਪਣੇ ਬੱਚੇ ਨੂੰ ਕੋਈ ਵੀ ਮਾਂ ਦਵਾਈ ਨਹੀਂ ਦੇ ਸਕਦੀ।
ਕੀ ਮੰਗ ਕਰਦੇ ਜੀ?
ਅਸੀਂ ਉਹਨੂੰ ਫਾਂਸੀ ਹੋਣਾ ਚਾਹੀਦੀ। ਦੇਖੋ ਹੁਣ ਦੋ ਤਿੰਨ ਮੌਤਾਂ, ਇਹ ਦੋ ਮਹੀਨਿਆਂ 'ਚ ਕਿੰਨੀ ਕੁੜੀਆਂ ਦੀਆਂ ਮੌਤਾਂ ਹੋ ਗਈਆਂ। ਅਸੀਂ ਵੀ ਚਾਹੁੰਦੇ ਵੀ ਕੱਲ੍ਹ ਨੂੰ ਸਾਡੇ ਵੀ ਬੱਚੇ, ਗਰੀਬ ਲੋਕ, ਅਸੀਂ ਨਹੀਂ ਬੋਲ ਸਕਦੇ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਜੇਠ ਦੀ ਕੁੜੀ ਪਿੱਛੇ ਹੋਇਆ ਜੀ, ਜੇਠ ਦੀ ਕੁੜੀ ਦਾ ਮੰਗਣਾ ਸੀ। ਮੇਰੀ ਕੁੜੀ ਨੂੰ ਕਹਿੰਦੀ ਤਾਂ ਚਾਚੀ ਨੂੰ ਕਿਉਂ ਦੱਸਿਆ? ਜੇਠ ਦੀ ਕੁੜੀ ਪਿੱਛੇ ਸਿਆਪਾ ਛਿੜਿਆ, ਕਹਿੰਦੀ ਚਾਚੀ ਨੂੰ ਕਿਉਂ ਦੱਸਿਆ? ਫਿਰ ਕਿਹੜਾ ਪਤਾ ਨਹੀਂ ਲੱਗਿਆ ਜੇਠ ਦੀ ਕੁੜੀ ਬਾਰੇ। ਸੱਸ ਕਹਿੰਦੀ ਆਉਣ ਸਾਰ ਕਹਿੰਦੀ ਤਾਂ ਦੱਸਿਆ ਲੋਕਾਂ ਨੂੰ ਵੀ ਮੰਗਣਾ ਹੋਊਗਾ। ਫਿਰ ਮੈਂ ਕੀ ਕਰਦੀ ਜੀ? ਕਹਿੰਦੀ ਹਾਂ, ਮੇਰੀ ਕੁੜੀ ਨੂੰ ਆਉਣ ਸਾਰ ਚਿੰਬੜ ਗਈ ਜੀ, ਉਹ ਆਉਣ ਸਾਰ ਚਿੰਬੜ ਗਈ, ਕਹਿੰਦੀ ਕੋਠੇ ਤੇ ਚੜਾ ਕੇ ਧੱਕਾ ਦੇ ਦੋ ਇਹਨੂੰ ਮੈਨੂੰ। ਮੇਰੀ ਕੁੜੀ ਕਹਿੰਦੀ ਮੈਨੂੰ ਕਹਿ ਧੱਕਾ ਦੇਣਗੇ ਮੰਮੀ। ਦਸ ਮਿੰਟ ਬਾਅਦ ਫੋਨ ਆ ਗਿਆ, ਕਹਿੰਦੀ ਮੇਰੇ ਮੈਂ ਤਾਂ ਦਵਾਈ ਖਾ ਲਈ ਤੇਰੀ ਕੁੜੀ ਨੇ।
ਸਾਨੂੰ ਤਾਂ ਜੀ ਇਨਸਾਫ ਚਾਹੀਦਾ। ਜਿਵੇਂ ਸਾਡੀਆਂ ਦੋ ਬੱਚੀਆਂ ਮਾਰੀਆਂ ਨਾ ਜੀ, ਸਾਨੂੰ ਵੀ ਇਸ ਤਰ੍ਹਾਂ ਹੀ ਫਾਂਸੀ ਚਾਹੀਦੀ ਆ ਜੀ। ਉਹਨਾਂ ਦੇ ਘਰੇ ਜਿੰਦਾ ਲੱਗਣਾ ਚਾਹੀਦਾ ਜੀ। ਸਾਨੂੰ ਇਨਸਾਫ ਚਾਹੀਦਾ ਸਾਡੀ ਬੱਚੀਆਂ ਦਾ, ਦੋਨਾਂ ਦਾ। ਚੰਗੀ ਭਲੀ ਕੁੜੀ ਆਪਦੇ ਬਾਪ ਦਾ ਪਤਾ ਲੈ ਕੇ ਗਈ ਆ ਜੀ। ਚੰਗੀ ਭਲੀ ਕੁੜੀ ਨੂੰ ਉਹਨਾਂ ਨੇ ਢਾਹ ਕੇ ਕੁੱਟਿਆ, ਨਾਲੇ ਤਾਂ ਢਾਹ ਕੇ ਉਹਨਾਂ ਨੇ ਦਵਾਈ ਪਿਲਾਈ ਆ ਸਾਡੀ ਕੁੜੀ ਨੂੰ। ਸਾਨੂੰ ਇਨਸਾਫ ਚਾਹੀਦਾ ਸਰ। ਸਾਨੂੰ ਸਾਰਾ ਟੱਬਰ ਉਹਨਾਂ ਦਾ ਫਰਾਰ ਹੋ ਗਿਆ ਜੀ ਜਦ ਅਸੀਂ ਗਏ ਆ ਜੀ, ਸਾਰੇ ਭੱਜ ਗਏ ਜੀ। ਸਾਨੂੰ ਤਾਂ ਇਨਸਾਫ ਚਾਹੀਦਾ। ਸਾਨੂੰ ਤਾਂ ਉਹਨਾਂ ਦੇ ਘਰ ਸਾਨੂੰ ਸਾਡੀ ਸਿਵੇ ਮਾਤਰੇ ਉਹਨਾਂ ਦੇ ਮਚਾਣੇ ਚਾਹੀਦੇ ਆ ਜੀ।
ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਐਸ ਐਚ ਓ ਭਵਾਨੀਗੜ੍ਹ ਜੀ
ਬੋਲ ਰਿਹਾ ਜੀ।
ਹਾਂ ਸਰ, ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ punjabi lok channel ਤੋਂ।
ਦੱਸੋ ਜੀ ਟਿਵਾਣਾ ਸਾਹਿਬ, ਸੇਵਾ ਦੱਸੋ ਭਾਜੀ।
ਕਾਲ ਸਰ ਰਿਕਾਰਡ ਹੋ ਰਹੀ ਆ। ਤੇ ਇੱਕ ਨਾ ਜਿਹੜੀ ਲੜਕੀ ਤੇ ਉਸ ਦੀ ਬੇਟੀ ਨੇ ਸਲਫਾਸ ਖਾ ਕੇ ਸੁਸਾਈਡ ਕੀਤਾ ਜੀ, ਉਹ ਮਸਲਾ ਕਿੱਦਾਂ ਜੀ? ਕੀ ਉਹਦੇ 'ਚ ਕਾਰਵਾਈ, ਆਰੋਪੀ ਅਰੈਸਟ ਹੋ ਗਏ ਨੇ ਜੀ?
ਨਹੀਂ, ਅਜੇ ਦੋਸ਼ੀ ਨਹੀਂ ਅਰੈਸਟ ਹੋਏ।
ਹਾਂਜੀ।
ਪਰਚਾ ਦਰਜ ਕਰਕੇ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀਆਂ ਹੈਂਡਓਵਰ ਕਰਤੀਆਂ ਸੀ ਉਹਨਾਂ ਦੇ।
ਜੀ।
ਤੇ ਜਿਹੜਾ ਹੈਗਾ ਤਫਤੀਸ਼ ਜਾਰੀ ਹੈ।
ਜੀ।
ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ।
ਜੀ ਜੀ ਧੰਨਵਾਦ ਸਰ, ਇਹੀ ਜਾਣਨਾ ਸੀ, ਧੰਨਵਾਦ ਜੀ।
ਓਕੇ ਜੀ, ਓਕੇ।
ਦੱਸਦੀ ਕਿ ਮਾਸੂਮ ਅੱਠ ਸਾਲ ਦੀ ਇਹ ਬੱਚੀ ਹੈ ਤੇ ਉਸ ਦੀ ਮਾਤਾ, ਦੋਵਾਂ ਦੇ ਵੱਲੋਂ ਜ਼ਹਿਰ ਖਾ ਲਈ ਗਈ ਹੈ, ਪਰ ਪੇਕੇ ਪਰਿਵਾਰ ਦਾ ਇਲਜ਼ਾਮ ਹੈ ਕਿ ਸਹੁਰਾ ਪਰਿਵਾਰ ਲਾਲਚੀ ਸੀ, ਉਹਨਾਂ ਦੇ ਵੱਲੋਂ ਉਹਨਾਂ ਦੀ ਧੀ ਨੂੰ ਮਾਰਿਆ ਗਿਆ ਹੈ, ਜ਼ਬਰਦਸਤੀ ਜ਼ਹਿਰ ਦਿੱਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਭਵਾਨੀਗੜ੍ਹ ਤੋਂ ਮਨਵਿੰਦਰ ਸਿੰਘ ਟਿਵਾਣਾ, punjabi lok channel.